ਪਰਮਿੰਦਰ ਸੋਢੀ ਜੀ ਦੁਆਰਾ ਅਨੁਵਾਦਿਤ ਕੀਤੀ ਬੁੱਧ ਬਾਣੀ ਦਾ ਸਰਲ ਪੰਜਾਬੀ ਰੂਪ ਧੰਮਪਦ। ਚੇਤਨਤਾ। ਸੁਚੇਤ ਰਹਿਣ ਨਾਲ ਸਦੀਵਤਾ ਦਾ ਮਾਰਗ ਹਾਸਲ ਹੋ ਜਾਂਦਾ ਹੈ। ਅਚੇਤ ਰਹਿਣ ਨਾਲ ਮੌਤ ਦਾ ਰਾਹ ਹਾਸਲ ਹੁੰਦਾ ਹੈ। ਜੋ ਲੋਕ ਸੁਚੇਤ ਰਹਿੰਦੇ ਹਨ, ਉਹ ਕਦੇ ਨਹੀਂ ਮਰਦੇ, ਪਰ ਜੋ ਲੋਕ ਸੁਚੇਤ ਨਹੀਂ ਰਹਿੰਦੇ, ਉਹ ਮਰਿਆਂ ਬਰਾਬਰ ਹੀ ਹੁੰਦੇ ਹਨ। ਸਪਸ਼ਟ ਬੁੱਧੀ ਵਾਲੇ ਇਸ ਸੱਚਾਈ ਨੂੰ ਜਾਣ ਚੁੱਕੇ ਹਨ। ਇਸ ਤਰ੍ਹਾਂ ਦੇ ਸਿਆਣੇ ਅਤੇ ਹਮੇਸ਼ਾ ਸੁਚੇਤ ਰਹਿਣ ਵਾਲੇ ਮਨੁੱਖਾਂ ਨੂੰ ਸੁਚੇਤਨਤਾ ਦਾ ਆਨੰਦ ਪ੍ਰਾਪਤ ਹੁੰਦਾ ਹੈ। ਇਹ ਆਨੰਦ ਮਹਾਨਤਾ ਦੇ ਮਾਰਗ ਤੋਂ ਪ੍ਰਾਪਤ ਹੋਣ ਵਾਲਾ ਆਨੰਦ ਹੈ। ਉੱਚੇ ਖਿਆਲ ਰੱਖਣ ਵਾਲੇ ਅਤੇ ਅੰਤਰ ਧਿਆਨ 'ਚ ਡੂੰਘੇ ਉਤਰਨ ਵਾਲੇ ਲੋਕ ਕਦੇ ਨਾ ਮੁੱਕਣ ਵਾਲੀ ਸ਼ਕਤੀ ਦੇ ਧਾਰਨੀ ਹੁੰਦੇ ਹਨ। ਇਹੀ ਕਦੇ ਨਾ ਮੁੱਕਣ ਵਾਲੀ ਅਮੁੱਕ ਸ਼ਕਤੀ ਮਹਾਨਤਾ ਦੇ ਮਾਰਗ ਉੱਪਰ ਅੱਗੇ ਵਧਣ ਵਿੱਚ ਉਹਨਾਂ ਦੀ ਮਦਦ ਕਰਦੀ ਹੈ। ਇਹੀ ਲੋਕ ਆਖਰ ਵਿੱਚ ਨਿਰਵਾਣ ਨੂੰ ਹਾਸਲ ਹੋ ਜਾਂਦੇ ਹਨ। ਨਿਰਵਾਣ ਜੋ ਕਿ ਉੱਚਤਮ ਸ਼ਾਂਤੀ ਅਤੇ ਬੇਅੰਤ ਖੁਸ਼ੀ ਦਾ ਨਾਂ ਹੈ। ਜਿਸ ਮਨੁੱਖ ਦਾ ਨਿਸ਼ਚਾ ਦ੍ਰਿੜ ਹੁੰਦਾ ਹੈ, ਜੋ ਆਪਣੇ ਉੱਚੇ ਮੰਤਵ ਨੂੰ ਹਮੇਸ਼ਾ ਯਾਦ ਰੱਖਦਾ ਹੈ, ਜਿਸ ਦਾ ਕੰਮ ਸਾਫ਼ ਸੁਥਰਾ ਤੇ ਜੋ ਆਪਣੇ ਕੰਮ ਪ੍ਰਤੀ ਸੁਹਿਰਦ ਹੁੰਦਾ ਹੈ, ਜਿਹੜਾ ਆਪਣੇ ਆਪੇ ਦਾ ਮਾਲਕ ਹੋਣ ਕਰਕੇ ਪੂਰਨਤਾ ਵਾਲਾ ਜੀਵਨ ਜਿਉਂਦਾ ਹੈ ਅਤੇ ਜੋ ਹਮੇਸ਼ਾ ਹਮੇਸ਼ਾ ਸੁਚੇਤ ਰਹਿੰਦਾ ਹੈ, ਅਜਿਹੇ ਆਦਮੀ ਦਾ ਇੱਕ ਦਿਨ ਆਨੰਦ ਨੂੰ ਹਾਸਲ ਹੋ ਜਾਣਾ ਨਿਸ਼ਚਿਤ ਹੈ। ਭਰੋਸੇ ਅਤੇ ਸੁਚੇਤਨਤਾ 'ਚ ਉੱਪਰ ਉੱਠਣ ਨਾਲ, ਆਪਣੇ ਆਪੇ ਦਾ ਸੁਆਮੀ ਹੋਣ ਨਾਲ ਅਤੇ ਆਪਣੇ ਆਪ ਨਾਲ ਇਕਸੁਰਤਾ ਕਾਇਮ ਕਰਨ ਨਾਲ ਸਿਆਣਾ ਮਨੁੱਖ ਆਪਣੀ ਆਤਮਾ ਲਈ ਇੱਕ ਅਜਿਹੇ ਟਾਪੂ ਦੀ ਸਿਰਜਣਾ ਕਰ ਲੈਂਦਾ ਹੈ, ਜਿਸ ਨੂੰ ਕੋਈ ਵੀ ਤੂਫਾਨ 'ਚ ਵਹਾ ਕੇ ਨਹੀਂ ਲੈ ਜਾ ਸਕਦਾ। ਮੂਰਖ ਅਤੇ ਅਗਿਆਨੀ ਕਿਸਮ ਦੇ ਮਨੁੱਖ ਲਾਪਰਵਾਹ ਹੁੰਦੇ ਹਨ ਅਤੇ ਕਦੇ ਵੀ ਸੁਚੇਤ ਨਹੀਂ ਰਹਿੰਦੇ, ਪਰ ਜਿਹੜਾ ਮਨੁੱਖ ਹਮੇਸ਼ਾ ਜਾਗਰੂਕ ਰਹਿੰਦਾ ਹੈ, ਉਹ ਆਪਣੀ ਸੁਚੇਤਨਤਾ ਨੂੰ ਆਪਣਾ ਸਭ ਤੋਂ ਵੱਡਾ ਖਜ਼ਾਨਾ ਮੰਨਦਾ ਹੈ। ਕਦੇ ਵੀ ਲਾਪਰਵਾਹੀ ਨਾ ਵਰਤੋ। ਸਤਹੀ ਕਿਸਮ ਦੇ ਭੋਗ ਵਿਲਾਸ 'ਚ ਡੁੱਬਣ ਤੋਂ ਬਚ ਕੇ ਰਹੋ। ਜੋ ਲੋਕ ਸੁਚੇਤ ਭਾਵ ਚੁਕੰਨੇ ਰਹਿੰਦੇ ਹਨ ਅਤੇ ਡੂੰਘੇ ਅੰਤਰ ਧਿਆਨ 'ਚ ਵਿਚਰਦੇ ਹਨ, ਉਹੀ ਲੋਕ ਆਖਰ ਵਿੱਚ ਉੱਚਤਮ ਖੁਸ਼ੀ ਨੂੰ ਹਾਸਲ ਹੁੰਦੇ ਹਨ।
ਸਿਆਣਾ ਮਨੁੱਖ ਹਮੇਸ਼ਾ ਸੁਚੇਤ ਰਹਿਣ ਕਰਕੇ ਵਿਚਾਰ ਮੁਕਤ ਅਵਸਥਾ ਨੂੰ ਪ੍ਰਾਪਤ ਹੋ ਜਾਂਦਾ ਹੈ। ਇਸ ਤਰ੍ਹਾਂ ਕਰਨ ਨਾਲ ਉਹ ਦੁੱਖਾਂ ਤੋਂ ਮੁਕਤ ਹੋ ਕੇ ਬੋਧ ਸਿਆਣਪ ਦੇ ਮਹਿਲਾਂ 'ਚ ਦਾਖਲ ਹੋ ਚੁੱਕਾ ਹੁੰਦਾ ਹੈ। ਮਹਿਲ ਦੇ ਉੱਚੇ ਮੁਨਾਰੇ ਤੇ ਖੜ੍ਹਿਆ ਉਹ ਹੇਠਾਂ ਖੜ੍ਹੇ ਉਹਨਾਂ ਲੋਕਾਂ ਵੱਲ ਦੇਖਦਾ ਹੈ ਜਿਹੜੇ ਹਾਲੇ ਵੀ ਦੁੱਖਾਂ 'ਚ ਡੁੱਬੇ ਹੋਏ ਹਨ। ਉਹ ਉਸ ਸਿਆਣੇ ਤੇ ਮਜ਼ਬੂਤ ਵਿਅਕਤੀ ਵਾਂਗ ਹੁੰਦਾ ਹੈ ਜਿਹੜਾ ਕਿਸੇ ਪਵਿੱਤਰ ਪਹਾੜ ਦੇ ਸਿਖਰ ਤੇ ਖੜ੍ਹਿਆ ਹੁੰਦਾ ਹੈ ਤੇ ਦੂਰ ਹੇਠਾਂ ਮੈਦਾਨਾਂ 'ਚ ਤੁਰੇ ਫਿਰਦੇ ਅਗਿਆਨੀ ਲੋਕਾਂ ਵੱਲ ਦੇਖਦਾ ਹੈ। ਲਾਪਰਵਾਹ ਲੋਕਾਂ ਵਿੱਚ ਸੁਚੇਤ, ਬੇਧਿਆਨ ਫਿਰਦੇ ਲੋਕਾਂ 'ਚ ਚੌਕਸ, ਸੁੱਤੇ ਹੋਏ ਲੋਕਾਂ 'ਚ ਜਾਗਣ ਵਾਲਾ ਆਦਮੀ ਸਿਆਣਾ ਅਖਵਾਉਂਦਾ ਹੈ। ਅਜਿਹਾ ਸਿਆਣਾ ਤੇਜ਼ ਤਰਾਰ ਘੋੜੇ ਵਾਂਗ ਅਗਾਂਹ ਨਿਕਲ ਜਾਂਦਾ ਹੈ ਅਤੇ ਸੁਸਤ ਲੋਕ ਪਿਛਾਂਹ ਵੇਖਦੇ ਰਹਿ ਜਾਂਦੇ ਹਨ। ਇਹ ਸੁਚੇਤਨਤਾ ਹੀ ਸੀ ਜਿਸ ਕਾਰਨ ਇੰਦਰ ਦੇਵਤਿਆਂ ਦਾ ਮੁਖੀ ਸਥਾਪਿਤ ਹੋ ਗਿਆ। ਇਸੇ ਲਈ ਸੁਚੇਤ ਵਿਅਕਤੀ ਦੀ ਸਲਾਹੁਣਾ ਹੁੰਦੀ ਹੈ ਅਤੇ ਵਿਚਾਰਹੀਣਤਾ ਨੂੰ ਤਿਰਸਕਾਰ ਮਿਲਦਾ ਹੈ। ਜਿਸ ਸੰਨਿਆਸੀ ਫਕੀਰ ਨੂੰ ਸੁਚੇਤਨਤਾ ਦੀ ਖੁਸ਼ੀ ਹਾਸਲ ਹੈ ਅਤੇ ਉਹ ਵਿਚਾਰਹੀਣਤਾ ਵੱਲ ਡਰ ਤੋਖਲੇ ਵਾਲੀ ਨਜ਼ਰ ਨਾਲ ਦੇਖਦਾ ਹੈ, ਉਹ ਆਪਣੇ ਨਿਸ਼ਾਨੇ ਵੱਲ ਅੱਗੇ ਵਾਂਗ ਵਧਦਾ ਹੈ। ਉਹ ਆਪਣੇ ਨਿਸ਼ਾਨੇ ਵੱਲ ਅੱਗ ਵਾਂਗ ਵਧਦਾ ਹੈ। ਅੱਗ ਜੋ ਕਿ ਰਸਤੇ 'ਚ ਆਉਣ ਵਾਲੀ ਹਰ ਛੋਟੀ ਵੱਡੀ ਰੁਕਾਵਟ ਨੂੰ ਸਾੜ ਕੇ ਸੁਆਹ ਕਰ ਦਿੰਦੀ ਹੈ। ਜਿਸ ਸੰਨਿਆਸੀ ਨੂੰ ਸੁਚੇਤਨਤਾ ਭਾਵ ਜਾਗਰੂਕਤਾ ਦੀ ਖੁਸ਼ੀ ਹਾਸਲ ਹੈ ਤੇ ਜੋ ਵਿਚਾਰਹੀਣਤਾ ਵੱਲ ਤੋਖਲੇ ਵਾਲੀ ਨਜ਼ਰ ਨਾਲ ਵੇਖਦਾ ਹੈ, ਉਸ ਨੂੰ ਜਿੱਤ ਹਾਸਲ ਕਰਨ ਤੋਂ ਕੋਈ ਨਹੀਂ ਰੋਕ ਸਕਦਾ, ਕਿਉਂਕਿ ਉਹ ਨਿਰਵਾਣ ਦੇ ਐਨ ਨੇੜੇ ਪਹੁੰਚ ਗਿਆ ਹੁੰਦਾ ਹੈ। ਧੰਨਵਾਦ।